Mankirt Aulakh ਦੇ ਨਾਲ ਜੁੜੀ ਹੋਈ ਜਿਹੜੀ ਵੱਡੀ ਖਬਰ ਹੈ ਸਕਰੀਨ ਦੇ ਉੱਤੇ ਆਏਗੀ। Mankirt Aulakh ਨੂੰ ਲੈ ਕੇ ਡੋਨੀ ਬੱਲ ਨੇ ਕਿਹਾ ਕਿ Mankirt Aulakh ਸਾਡੇ ਟਾਰਗੇਟ ਦੇ ਉੱਤੇ ਨਹੀਂ ਸੀ, ਜੇਕਰ ਉਹ ਟਾਰਗੇਟ ਦੇ ਉੱਤੇ ਹੁੰਦਾ ਤਾਂ ਅਸੀਂ ਵੇਟ ਨਹੀਂ ਕਰਨੀ ਸੀ। ਕਹਿਣ ਦਾ ਮਤਲਬ ਇਹ ਹੈ ਕਿ ਜਿਸ ਥਾਂ ਦੇ ਉੱਤੇ ਸੋਹਾਣਾ ਦੇ ਵਿੱਚ ਕਬੱਡੀ ਕੱਪ ਚੱਲ ਰਿਹਾ ਸੀ, ਜਿੱਥੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ, ਉਸ ਥਾਂ ਦੇ ਉੱਤੇ ਥੋੜੀ ਦੇਰ ਬਾਅਦ Mankirt Aulakh ਨੇ ਵੀ ਪਹੁੰਚਣਾ ਸੀ ਉਸ ਬਿਲਕੁਲ ਉਸੇ ਟੂਰਨਾਮੈਂਟ ਦੇ ਵਿੱਚ, ਔਰ ਉਸ ਤੋਂ ਪਹਿਲਾਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਡੋਨੀ ਬੱਲ ਕਹਿ ਰਿਹਾ ਕਿ ਜੇਕਰ Mankirt Aulakh ਸਾਡੇ ਟਾਰਗੇਟ ਦੇ ਉੱਤੇ ਹੁੰਦਾ ਤਾਂ ਕੀ ਅਸੀਂ ਵੇਟ ਨਾ ਕਰਦੇ, ਫਿਰ ਅਸੀਂ ਪਹਿਲਾਂ ਵਾਰਦਾਤ ਨੂੰ ਅੰਜਾਮ ਕਿਉਂ ਦਿੰਦੇ? Mankirt Aulakh ਸਾਡੇ ਕਦੇ ਟਾਰਗੇਟ ਦੇ ਉੱਤੇ ਨਹੀਂ ਸੀ, ਅਸੀਂ Mankirt Aulakh ਨੂੰ ਕਦੇ ਕੋਈ ਕਾਲ ਨਹੀਂ ਕੀਤੀ ਧਮਕੀ ਵਾਲੀ, ਅਸੀਂ ਮਨਕੀਰਤ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। Mankirt Aulakh ਨੂੰ ਲੈ ਕੇ ਸਟੇਟਮੈਂਟ ਦਿੱਤੀ ਗਈ ਹੈ। Mankirt Aulakh ਨੂੰ ਲੈ ਕੇ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਚਰਚਾਵਾਂ ਰਹੀਆਂ ਨੇ, ਕੁਝ ਤਸਵੀਰਾਂ, ਕਿਉਂਕਿ Mankirt Aulakh ਦੇ ਕੁਝ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਨਾਲ ਖੜਾ ਨਜ਼ਰ ਆਉਂਦਾ ਹੈ। ਹਾਲਾਂਕਿ Mankirt Aulakh ਇਸ ਦੇ ਉੱਤੇ ਵੀ ਆਪਣੀ ਗੱਲ ਰੱਖ ਚੁੱਕੇ ਨੇ ਕਿ ਉਹ ਯੂਨੀਵਰਸਿਟੀ ਕਾਲਜ ਡੇਜ਼ ਦੇ ਦਿਨਾਂ ਦੀ ਗੱਲ ਹੈ। Mankirt Aulakh ਦਾ ਇੱਕ ਗਾਣਾ ਬਹੁਤ ਚਰਚਾ ਦੇ ਵਿੱਚ ਰਿਹਾ ਸੀ, ਜੇਲ੍ਹਾਂ ਵਿੱਚੋਂ ਫੋਨ ਆਉਣਗੇ ਪਰਖੀ ਨਾ ਟੌਰ ਜੱਟ ਦੀ, ਤਾਂ ਉਸ ਉਸ ਗਾਣੇ ਨੂੰ ਵੀ ਇਸ ਪੂਰੇ ਮਾਮਲੇ ਦੇ ਨਾਲ ਜੋੜ ਕੇ ਸਮੇਂ-ਸਮੇਂ ਦੇ ਉੱਤੇ ਦੇਖਿਆ ਜਾਂਦਾ ਰਿਹਾ ਹੈ। ਤਾਂ ਰਾਣਾ ਬਲਾਚੌਰੀਆ ਨੂੰ ਪੁੱਛਿਆ ਗਿਆ, ਰਾਣਾ ਬਲਾਚੌਰੀਆ ਦੇ ਕਾਤਲ ਨੂੰ ਪੁੱਛਿਆ ਗਿਆ ਡੋਨੀ ਬੱਲ ਨੂੰ ਕਿ Mankirt Aulakh ਨੂੰ ਵੀ ਕਦੇ ਕੋਈ ਧਮਕੀ ਦਿੱਤੀ ਹੈ ਜਾਂ Mankirt Aulakh ਵੀ ਇਸ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਪਿਕਚਰ ਦੇ ਵਿੱਚ ਨਜ਼ਰ ਆਉਂਦਾ ਹੈ। ਤਾਂ Mankirt Aulakh ਨੂੰ ਲੈ ਕੇ ਡੋਨੀ ਬੱਲ ਨੇ ਸਾਫ਼ ਕਰ ਦਿੱਤਾ ਕਿ ਨਹੀਂ, ਅਸੀਂ ਕਦੇ ਕੋਈ ਕਾਲ ਨਹੀਂ ਕੀਤੀ, ਕੋਈ ਧਮਕੀ ਨਹੀਂ ਦਿੱਤੀ, ਸਾਡੇ ਟਾਰਗੇਟ ਦੇ ਉੱਤੇ Mankirt Aulakh ਨਹੀਂ ਹੈ।
ਬਲਾਚੌਰੀਆ ਦਾ ਮਰਡਰ ਹੋਇਆ, ਉਸੇ ਕਬੱਡੀ ਕੱਪ 'ਚ ਕੁਝ ਦੇਰ ਬਾਅਦ Mankirt Aulakh ਨੇ ਪਹੁੰਚਣਾ ਸੀ। Mankirt Aulakh ਦਾ ਵੀ ਅਕਸਰ ਜ਼ਿਕਰ ਹੁੰਦਾ ਹੈ। ਕੀ ਤੁਹਾਡੀ Mankirt Aulakh ਨਾਲ ਕੋਈ ਲਾਗ ਡਾਟ ਜਾਂ ਕੀ Mankirt Aulakh ਕਿਸੇ ਵੀ ਤਰੀਕੇ ਨਾਲ ਕਿਤੇ ਟਾਰਗੇਟ ਤੇ ਸੀ ਜਾਂ ਹੈ?
ਤੁਸੀਂ ਵੇਖੋ, ਜੇ ਸਾਡੇ ਮਨਕੀਰਤ ਟਾਰਗੇਟ ਤੇ ਹੁੰਦਾ ਤੇ ਅਸੀਂ ਮਨਕੀਰਤ ਦੀ ਵੇਟ ਕਰਨੀ ਸੀ ਨਾ, ਫਿਰ ਅਸੀਂ ਰਾਣੇ ਨੂੰ ਕਿਉਂ ਮਾਰਨਾ ਸੀ?
ਹੂੰ
ਸਾਡੇ ਕੋਈ ਟਾਰਗੇਟ ਤੇ Mankirt Aulakh ਨਹੀਂ ਹੈਗਾ।
ਹੂੰ
ਹਾਂ, ਉਹਨੇ ਵਧੀਆ ਕੰਮ ਕੀਤਾ, ਪੰਜਾਬ ਦੀ ਹੈਲਪ ਕੀਤੀ ਆ ਹੜ੍ਹ ਦੇ ਵਿੱਚ, ਉਹਦਾ ਵਧੀਆ ਉਹਨੇ ਕੰਮ ਕੀਤਾ। ਅਸੀਂ ਉਹਨੂੰ ਕਿਉਂ ਉਹਦਾ ਨੁਕਸਾਨ ਕਰਾਂਗੇ? ਸਾਡਾ ਉਹਨੇ ਕੀ ਮਾੜਾ ਕੀਤਾ?
ਪਰ ਥ੍ਰੈਟ ਤੇ ਮਨਕੀਰਤ ਨੂੰ ਬਹੁਤ ਜ਼ਿਆਦਾ ਹੈ, ਆਮ ਤੌਰ ਤੇ ਦੇਖਿਆ ਕਿਵੇਂ ਸਿਕਿਉਰਿਟੀ ਦੇ ਵਿੱਚ ਰਹਿਣਾ ਪੈਂਦਾ, ਔਰ ਖੁਦ ਮਨਕੀਰਤ ਨੇ ਬਹੁਤ ਵਾਰੀ ਇਹ ਗੱਲਾਂ ਕੀਤੀਆਂ ਕਿ ਸਾਡੇ ਤੇ
ਤੁਸੀਂ ਮੇਰੀ ਗੱਲ ਸੁਣੋ ਭਾਜੀ, ਕੋਈ ਵੀ ਬੰਦਾ ਕਹੀ ਜਾਊਗਾ ਮਨਕੀਰਤ ਨੂੰ ਥ੍ਰੈਟ ਵਾ, ਮਨਕੀਰਤ ਨੂੰ ਮਾਰਨਾ ਵਾ, ਆਪਾਂ ਨੂੰ ਕਿਉਂ?
ਹੂੰ
ਕਦੀ ਮਨਕੀਰਤ ਨੂੰ ਕਿਸੇ ਦੀ ਡਾਇਰੈਕਟ ਕਾਲ ਆਈ ਆ ਕਿ ਤੈਨੂੰ ਮਾਰਨਾ ਵਾ? ਤੁਸੀਂ ਮਨਕੀਰਤ ਕੋਲ ਪੁੱਛ ਸਕਦੇ ਆ, ਉਹ ਤੁਰਿਆ ਹੀ ਫਿਰਦੇ ਆ, ਉਹਨੂੰ ਕਾਲ ਕਰ ਲਓ।
ਇੱਕ ਦੋ ਵਾਰੀ ਉਹਨਾਂ ਦੇ ਜਿਹੜੇ ਜਿਹੜੀਆਂ ਟੀਮਾਂ ਨੇ ਉਹਨਾਂ ਨੇ ਮੈਸੇਜ ਕਾਲ ਸ਼ੇਅਰ ਕੀਤੇ ਹੈ WhatsApp ਕਿ ਸਾਨੂੰ ਇਸ ਨੰਬਰ ਤੋਂ ਧਮਕੀ ਆਈ ਜਾਂ ਸਾਨੂੰ ਕਾਲ ਆਈ ਕਿ ਤੈਨੂੰ ਮਾਰ ਦਿਆਂਗੇ, ਉਹ ਫਿਰ ਕੌਣ ਕਰਦਾ?
ਵੇਖੋ, ਆਪਾਂ ਤੇ ਕਿਸੇ ਨੂੰ ਨਾ ਸਾਡੇ ਟਾਰਗੇਟ ਤੇ ਮਨਕੀਰਤ ਹੈਗਾ, ਨਾ ਸਾਨੂੰ ਉਹਦੀ ਕੋਈ ਲੋੜ ਹੀ ਆ ਮਾੜਾ ਕੰਮ ਉਹਨਾਂ ਕਰਨ ਦੀ। ਉਹਨੇ ਪੰਜਾਬ ਦਾ ਭਲਾ ਕੀਤਾ ਵਾ ਤੇ ਆਪਾਂ ਉਹਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਤਾਂ Mankirt Aulakh ਨੂੰ ਲੈ ਕੇ ਤਾਂ ਇਹ ਪਿਕਚਰ ਕਲੀਅਰ ਕਰਦਾ ਹੋਇਆ ਡੋਨੀ ਬੱਲ ਨਜ਼ਰ ਆਇਆ ਕਿ ਨਹੀਂ, Mankirt Aulakh ਸਾਡੇ ਟਾਰਗੇਟ ਦੇ ਉੱਤੇ ਨਹੀਂ ਹੈ। ਤਾਂ ਫਿਰ ਕੀ Mankirt Aulakh ਨੂੰ ਕੋਈ ਧਮਕੀ ਹੋਰ ਗੈਂਗ ਦੇ ਰਹੀ ਹੈ ਜਾਂ ਕੋਈ ਇਸ ਪੂਰੀ ਗੈਂਗ ਵਾਰ ਦੇ ਵਿਚਾਲੇ ਲਾਹਾ ਚੁੱਕਣ ਦੇ ਲਈ ਜਾਂ ਐਕਸਟੋਰਸ਼ਨ ਦੇ ਲਈ ਕਾਲ ਕਰ ਰਿਹਾ ਸੀ? ਕਾਬਲੇ ਗੌਰ ਇਹ ਵੀ ਹੈ ਕਿ ਇੱਕ ਤੁਹਾਨੂੰ ਯਾਦ ਹੋਏਗਾ ਕਿ ਮੂਸੇਵਾਲਾ ਦੇ ਕਤਲ ਤੋਂ ਬਾਅਦ Mankirt Aulakh ਦੀ ਗੱਡੀ ਦੇ ਪਿੱਛੇ ਕੁਝ ਲੋਕ ਪਹੁੰਚ ਗਏ ਸੀ। ਮੋਹਾਲੀ ਵਾਲੀ ਰਿਹਾਇਸ਼ ਜਿਹੜੀ ਉਹਨਾਂ ਦੀ ਸੁਸਾਇਟੀ ਹੈ, ਉਸ ਦੇ ਅੰਦਰ ਜਾਣ ਦੇ ਸਮੇਂ ਉਹ ਸੀਸੀਟੀਵੀ ਵੀ ਸਾਹਮਣੇ ਆਈਆਂ ਸੀ। ਯਾਨੀ ਕਿ ਜਿਹੜੀ ਥ੍ਰੈਟ ਵਾਲੀ ਇੱਕ Mankirt Aulakh ਨੂੰ ਲੈ ਕੇ ਜਾਣਕਾਰੀ ਹੈ, ਉਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਪਿਛਲੇ ਟਾਈਮ ਦੇ ਵਿੱਚ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਹੁਣ ਸਵਾਲ ਇਹ ਹੈ ਕਿ ਇਹ ਪੂਰਾ ਜਿਹੜਾ ਗੈਂਗ ਵਾਰ ਦਾ ਸਿਲਸਿਲਾ ਹੈ ਖਤਮ ਨਹੀਂ ਹੋ ਸਕਦਾ। ਤਾਂ ਇਹ ਵੀ ਡੋਨੀ ਬੱਲ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਕਦੇ ਨਹੀਂ ਸੋਚਦੇ ਕਿ ਜਾ ਕੇ ਪੁਲਿਸ ਦੇ ਕੋਲ ਸਰੈਂਡਰ ਕਰ ਦੋ ਜਾਂ ਫਿਰ ਵਾਪਸ ਆ ਜਾਓ? ਤਾਂ ਇਸ ਦੇ ਉੱਤੇ ਕੀ ਕਿਹਾ ਤੁਹਾਨੂੰ ਦੱਸਦੇ ਹਾਂ। ਅਗਲੀ ਬ੍ਰੇਕਿੰਗ ਆਏਗੀ ਡੋਨੀ ਬੱਲ ਦੀ ਇੰਟਰਵਿਊ ਦੇ ਨਾਲ ਜੁੜੀ ਹੋਈ ਔਰ ਉਸ ਦੇ ਵਿੱਚ ਕਹਿ ਰਿਹਾ Mankirt Aulakh ਦੇ ਨੁਕਸਾਨ ਵਾਲੀ ਅਸੀਂ ਆਲਰੇਡੀ ਦੱਸ ਚੁੱਕੇ ਹਾਂ, ਜਿਸ ਦੇ ਵਿੱਚ ਉਹ ਜੱਗੂ ਭਗਵਾਨਪੁਰੀਆ ਦਾ ਜ਼ਿਕਰ ਕਰਦਾ ਹੈ। ਤਾਂ ਕਹਿੰਦਾ ਹੈ ਕਿ ਇਹ ਸਭ ਖਤਮ ਕਰਨ ਦੇ ਲਈ ਲਾਰੈਂਸ ਤੇ ਜੱਗੂ ਦਾ ਖਾਤਮਾ ਜ਼ਰੂਰੀ ਹੈ। ਜਦੋਂ ਸਵਾਲ ਕੀਤਾ ਗਿਆ ਕਿ ਕਿਵੇਂ ਆਖਿਰ ਖਤਮ ਕੀਤਾ ਜਾਏਗਾ, ਆਖਿਰ ਕਿਵੇਂ ਇਹ ਗੈਂਗ ਵਾਰ ਖਤਮ ਹੋਏਗੀ, ਤਾਂ ਉਸ ਦੇ ਵਿੱਚ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਇਹਨਾਂ ਦੇ ਖਾਤਮੇ, ਯਾਨੀ ਲਾਰੈਂਸ ਤੇ ਜੱਗੂ ਦਾ ਜੇਕਰ ਖਾਤਮਾ ਹੋ ਗਿਆ ਤਾਂ ਇਹਨਾਂ ਦੇ ਖਾਤਮੇ ਦੇ ਨਾਲ ਹੀ ਸਭ ਕੁਝ ਖਤਮ ਹੋ ਜਾਏਗਾ, ਇਹਨਾਂ ਦੇ ਖਾਤਮੇ ਤੋਂ ਬਾਅਦ ਹੀ ਅਸੀਂ ਹਥਿਆਰ ਛੱਡ ਦਵਾਂਗੇ। ਇਹ ਜ਼ਿਕਰ ਕੀਤਾ ਡੋਨੀ ਬੱਲ ਨੇ ਜਦੋਂ ਸਵਾਲ ਕੀਤਾ ਗਿਆ ਸੀ ਕਿ ਵਾਕਈ ਗੈਂਗ ਵਾਰ ਖਤਮ ਨਹੀਂ ਹੋ ਸਕਦੀ, ਕਿ ਤੁਸੀਂ ਵਾਪਸ ਆਉਣ ਬਾਰੇ ਨਹੀਂ ਸੋਚਦੇ, ਕਿ ਤੁਸੀਂ ਨਹੀਂ ਸੋਚਦੇ ਕਿ ਕਾਨੂੰਨ ਦੇ ਮੁਤਾਬਿਕ ਹੀ ਸਾਰੀਆਂ ਚੀਜ਼ਾਂ ਚੱਲਣੀਆਂ ਚਾਹੀਦੀਆਂ ਨੇ, ਤਾਂ ਉਸ ਦੇ ਉੱਤੇ ਡੋਨੀ ਬੱਲ ਨੇ ਜ਼ਰੂਰ ਜ਼ਿਕਰ ਕੀਤਾ ਕਿ ਦੇਖੋ, ਅਸੀਂ ਚਾਹੁੰਦੇ ਹਾਂ ਕਿ ਇਹ ਖਤਮ ਹੋ ਜਾਏ, ਪਰ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਇਹ ਦੋਵਾਂ ਦਾ ਖਾਤਮਾ ਪੁਲਿਸ ਨੂੰ ਕਰਨਾ ਹੋਏਗਾ, ਉਸ ਤੋਂ ਬਾਅਦ ਹੀ ਅਸੀਂ ਸਾਰੇ, ਯਾਨੀ ਕਿ ਡੋਨੀ ਬੱਲ ਤੇ ਉਸਦੇ ਜਿਹੜੇ ਸਾਥੀ ਨੇ ਉਹ ਆ ਜਾਣਗੇ। ਤੇ ਜ਼ਿਕਰ ਕੀਤਾ ਗਿਆ ਤੇ ਸਭ ਕੁਝ ਖਤਮ ਕਰਨ ਦੇ ਲਈ ਲਾਰੈਂਸ ਤੇ ਜੱਗੂ ਦਾ ਖਾਤਮਾ ਜ਼ਰੂਰੀ ਹੈ। ਖੈਰ, ਮੈਂ ਇੱਕ ਹੋਰ ਤੁਹਾਨੂੰ ਦੱਸਦਾ ਕਿ ਇਹ ਇਸ ਪੂਰੀ ਗੱਲਬਾਤ ਦੇ ਵਿੱਚ ਸ਼ਗਨਪ੍ਰੀਤ ਦਾ ਵੀ ਜ਼ਿਕਰ ਹੋਇਆ। ਸ਼ਗਨਪ੍ਰੀਤ ਜਿਸ ਨੂੰ ਕਥਿਤ ਤੌਰ ਦੇ ਉੱਤੇ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਦਾ ਮੈਨੇਜਰ ਰਿਹਾ ਹੈ, ਮੈਨੇਜਰ ਦਾ ਕੰਮ ਕਰਦਾ ਰਿਹਾ ਹੈ ਔਰ ਵਿੱਕੀ ਮਿੱਡੂ ਖੇੜਾ ਦੇ ਕਤਲ ਦੇ ਵਿੱਚ ਸ਼ਗਨਪ੍ਰੀਤ ਦੇ ਹੋਣ ਦੇ ਐਲੀਗੇਸ਼ਨਸ ਲਗਾਏ ਗਏ ਸਨ ਜਿਹੜੇ ਗੋਲਡੀ ਬਰਾੜ ਦੇ ਵੱਲੋਂ, ਕਿ ਇਸ ਕਰਕੇ ਮੂਸੇਵਾਲਾ ਨੇ ਆਪਣੇ ਮੈਨੇਜਰ ਨੂੰ ਬਚਾਇਆ, ਇਸ ਕਰਕੇ ਅਸੀਂ ਮੂਸੇਵਾਲਾ ਦਾ ਮਰਡਰ ਕਰਵਾ ਦਿੱਤਾ। ਇਹ ਚਰਚਾਵਾਂ ਹੋਈਆਂ। ਇਹ ਇਸ ਤਰੀਕੇ ਨਾਲ ਗੋਲਡੀ ਬਰਾੜ ਨੇ ਜਿਹੜੀਆਂ ਬਿਆਨ ਜਾਰੀ ਕੀਤੇ ਜਾਂ ਕੁਝ ਇੱਕ ਦੋ ਤੁਸੀਂ ਕਹੋ ਕਿ ਆਪਣੇ ਸਵਾਲ ਜਵਾਬ ਹੋਏ ਕਿਤੇ, ਉੱਥੇ ਗੋਲਡੀ ਬਰਾੜ ਨੇ ਇਹ ਗੱਲ ਕਹੀ ਸੀ। ਤਾਂ ਜਿਹੜਾ ਸ਼ਗਨਪ੍ਰੀਤ ਹੈ ਹੁਣ ਡੋਨੀ ਬੱਲ ਦੇ ਨਾਲ ਹੈ। ਡੋਨੀ ਬੱਲ ਨੇ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਕਿਹਾ ਕਿ ਸ਼ਗਨਪ੍ਰੀਤ ਰਾਣਾ ਬਲਾਚੌਰੀਆ ਦੇ ਮਰਡਰ ਦੇ ਵਿੱਚ, ਮਰਡਰ ਦੀ ਜਿਹੜੀ ਪੂਰੀ ਪਲੈਨਿੰਗ ਸੀ ਉਹ ਮੇਰੇ ਨਾਲ ਸੀ, ਅਸੀਂ ਦੋਵਾਂ ਨੇ ਮਿਲ ਕੇ ਇਹ ਪੂਰੀ ਪਲੈਨਿੰਗ ਕੀਤੀ ਹੈ ਔਰ ਰਾਣਾ ਬਲਾਚੌਰੀਆ ਦਾ ਕਤਲ ਕਰਵਾਇਆ ਹੈ। ਸ਼ਗਨਪ੍ਰੀਤ ਬਾਰੇ ਇਹ ਡੋਨੀ ਬੱਲ ਬੋਲ ਕੇ ਗਿਆ ਹੈ। ਸ਼ਗਨਪ੍ਰੀਤ ਹੁਣ ਤੱਕ ਕਿੱਥੇ ਹੈ ਨਹੀਂ ਪਤਾ। ਹੁਣ ਤੱਕ ਇਹੀ ਚਰਚਾ ਰਹੀ ਹੈ ਕਿ ਐਲੀਗੇਸ਼ਨਸ ਲੱਗਦੇ ਰਹੇ ਨੇ, ਪਰ ਹੁਣ ਸ਼ਗਨਪ੍ਰੀਤ ਖੁੱਲ੍ਹ ਕੇ ਸਾਹਮਣੇ ਆਇਆ ਔਰ ਉਹਨੇ ਜਿਹੜੀ ਪੋਸਟ ਪਾਈ ਗਈ ਉਸ ਦੇ ਵਿੱਚ ਵੀ ਸ਼ਗਨਪ੍ਰੀਤ ਦਾ ਨਾਮ ਸੀ, ਪ੍ਰਭ ਦੇਸੂਵਾਲ ਦਾ ਨਾਮ ਵੀ ਉਸ ਦੇ ਵਿੱਚ ਸੀ, ਡੋਨੀ ਬਲ ਦਾ ਵੀ ਨਾਮ ਸੀ। ਤਾਂ ਸ਼ਗਨਪ੍ਰੀਤ ਨੂੰ ਲੈ ਕੇ ਵੀ ਸਵਾਲ ਕੀਤਾ ਗਿਆ ਸੀ ਕਿ ਸ਼ਗਨਪ੍ਰੀਤ ਤੇਰੇ ਨਾਲ ਹੈ, ਤਾਂ ਡੋਨੀ ਕਹਿੰਦਾ ਕਿ ਹਾਂ ਸ਼ਗਨਪ੍ਰੀਤ ਮੇਰੇ ਨਾਲ ਹੈ, ਪਰ ਲਾਰੈਂਸ ਤੇ ਜੱਗੂ ਗੈਂਗ ਦੇ ਖਾਤਮੇ ਦਾ ਜ਼ਿਕਰ ਉਸਨੇ ਜ਼ਰੂਰ ਕੀਤਾ।
ਜਿਹੜੇ ਰਾਹਾਂ ਤੇ ਚੱਲੇ ਹੋ ਇਹਨਾਂ ਦਾ ਅੰਤ ਤੁਸੀਂ ਵੀ ਜਾਣਦੇ ਹੋ, ਤੇ ਜੇ ਇਹਨਾਂ ਰਾਹਾਂ ਤੋਂ ਵਾਪਸ ਮੁੜਨ ਦਾ ਮੌਕਾ ਮਿਲਦਾ ਹੋਵੇ, ਜੇ ਇਹਨਾਂ ਰਾਹਾਂ ਤੋਂ ਕੋਈ ਵਾਪਸ ਮੁੜਨਾ ਚਾਹੁੰਦਾ ਹੋਵੇ ਤਾਂ ਇਹਨਾਂ ਰਾਹਾਂ ਤੋਂ ਵਾਪਸ ਆ ਜਾਣਾ ਚਾਹੀਦਾ, ਨਹੀਂ ਤੇ ਅਲਟੀਮੇਟਲੀ ਤਾਂ ਮੌਤ ਸਾਹਮਣੇ ਨਜ਼ਰ ਆਉਂਦੀ ਹੈ।
ਜ਼ਰੂਰ ਅਸੀਂ ਵੀ ਇਸ ਰਾਹ ਤੋਂ ਵਾਪਸ ਆਉਣ ਲਈ ਤਿਆਰ ਵਾਂ ਜੀ। ਆਪਾਂ ਵੀ, ਮੈਂ ਤੁਹਾਡੇ ਚੈਨਲ ਜਰੀਏ ਕਹਿੰਦਾ, ਅਸੀਂ ਵੀ ਸਾਰੇ ਵਾਪਸ ਆਉਣ ਲਈ ਤਿਆਰ ਵਾਂ। ਸਾਡੇ ਉਹ ਦੋ ਦੁਸ਼ਮਣਾਂ ਨੂੰ ਆਪ ਸਰਕਾਰ ਉਹਨਾਂ ਦਾ ਕੁਛ ਕਰਦੇ ਜਾਂ ਕੋਈ ਕੁਛ ਕਰਦੇ, ਆਪਾਂ ਸਾਰੇ ਆ ਕੇ ਆਪੋ ਆਪਣੇ ਘਰੀ ਆ ਜਾਂਗੇ।
ਹੂੰ ਹੂੰ।
ਅਮਨ ਸ਼ਾਂਤੀ ਅਸੀਂ ਵੀ ਚਾਹੁੰਦੇ ਹਾਂ, ਪਰ ਜੇ ਉਹ ਦੋ ਜੇਲ੍ਹਾਂ 'ਚ ਬਹਿ ਕੇ ਰਾਜ ਚਲਾਉਣਗੇ ਉਹ ਨਹੀਂ ਚੱਲਣਾ।
ਤਾਂ ਜੋ ਮੈਂ ਸ਼ਗਨਪ੍ਰੀਤ ਦਾ ਜ਼ਿਕਰ ਕਰ ਰਿਹਾ ਸੀ ਉਹ ਵੀ ਕਰਾਂਗਾ। ਦਰਅਸਲ ਉਹਨੂੰ ਸਵਾਲ ਪੁੱਛਿਆ ਗਿਆ ਕਿ ਵਾਪਸੀ ਆਏਗਾ, ਵਾਪਸੀ ਤੁਸੀਂ ਆ ਸਕਦੇ ਹੋ ਜਾਂ ਫਿਰ ਪੁਲਿਸ ਵਾਲਾ ਮਾਮਲਾ, ਤਾਂ ਜਿਹੜਾ ਜ਼ਿਕਰ ਡੋਨੀ ਬਲ ਕਰਦਾ ਨਜ਼ਰ ਆਇਆ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਦਾ ਖਾਤਮਾ ਹੋ ਜਾਵੇ ਤਾਂ ਫਿਰ ਅਸੀਂ ਆ ਜਾਂਗੇ। ਫਿਲਹਾਲ ਇਹ ਪੂਰੀ ਗੱਲਬਾਤ ਦੇ ਵਿੱਚ ਇੱਕ ਚੀਜ਼ ਕਲੀਅਰ ਹੈ ਕਿ ਦੋਵੇਂ ਆਮੋ ਸਾਹਮਣੇ ਨੇ, ਦੋਵੇਂ ਗੈਂਗਸ, ਇਹਨਾਂ ਦੀ ਗੈਂਗ ਵਾਰ ਦੇ ਵਿਚਾਲੇ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਉਹ ਚਾਹੇ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਪੈਰੀ ਨੌਜਵਾਨ ਦਾ ਕਤਲ, ਚਾਹੇ ਰਾਣਾ ਬਲਾਚੌਰੀਆ ਦਾ ਕਤਲ ਹੋਵੇ ਜਾਂ ਜਿਹੜੀਆਂ ਹੋਰ ਘਟਨਾਵਾਂ ਵਾਪਰੀਆਂ ਨੇ, ਜਾਂ ਫਿਰ ਰੱਬ ਨਾ ਕਰੇ ਹੋਣ, ਪਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਪਰਨ, ਜਿਸ ਤਰੀਕੇ ਨਾਲ ਡੋਨੀ ਬਲ ਜ਼ਿਕਰ ਕਰ ਰਿਹਾ ਹੈ। ਮੈਂ ਖੈਰ ਸ਼ਗਨਪ੍ਰੀਤ ਦਾ ਜ਼ਿਕਰ ਕਰ ਰਿਹਾ ਸੀ, ਉਸ ਦਾ ਵੀ ਜ਼ਿਕਰ ਕਰਦੇ ਹਾਂ। ਸ਼ਗਨਪ੍ਰੀਤ ਨੂੰ ਲੈ ਕੇ ਵੀ ਬੋਲਿਆ, ਸ਼ਗਨਪ੍ਰੀਤ ਨੂੰ ਲੈ ਕੇ ਡੋਨੀ ਬਲ ਕਹਿੰਦਾ ਨਜ਼ਰ ਆਇਆ ਕਿ ਜਿਹੜਾ ਵੱਡਾ ਦਾਅਵਾ ਉਸਨੇ ਕੀਤਾ ਕਿ ਸ਼ਗਨਪ੍ਰੀਤ ਸਾਡੇ ਨਾਲ ਹੀ ਹੈ, ਸ਼ਗਨਪ੍ਰੀਤ ਨਾਲ ਰਲ ਕੇ ਹੀ ਰਾਣੇ ਦਾ ਕਤਲ ਅਸੀਂ ਕਰਵਾਇਆ, ਮੈਂ ਕਰਵਾਇਆ ਹੈ। ਇਹ ਸ਼ਗਨਪ੍ਰੀਤ ਨੂੰ ਲੈ ਕੇ ਬਿਲਕੁਲ ਸਿੱਧੇ ਤੌਰ ਦੇ ਉੱਤੇ ਡੋਨੀ ਬਲ ਨੇ ਗੱਲ ਰੱਖ ਦਿੱਤੀ। ਮੂਸੇਵਾਲਾ ਦੇ ਕਤਲ ਤੋਂ ਬਾਅਦ ਸ਼ਗਨ ਸਾਡੇ ਨਾਲ।